ਇਟਾਲੀਅਨ ਵਿੱਚ ਕਿਹਾ ਜਾਂਦਾ ਹੈ ਵੀ ਖੁਸ਼ੀ ਬਹੁਤ ਸਿੰਪਲ ਚੀਜ਼ ਆ, ਪਰ ਜਿਹੜਾ ਇਨਸਾਨ ਆ ਉਹ ਇਹ ਸਿੰਪਲ ਚੀਜ਼ਾਂ ਨੂੰ ਬਾਈਬਲ ਕੰਪਲਿਕੇਸ਼ਨ ਕਰ ਦਿੰਦਾ ਆ, ਤਾਂ ਕਰਕੇ ਉਹਨੂੰ ਕਦੀ ਵੀ ਖੁਸ਼ੀ ਨਹੀਂ ਮਿਲਦੀ। ਸਾਡੀ ਫੈਮਿਲੀ ਵਿੱਚ ਦੋ ਵਿਆਹ ਹੋਏ, ਇੱਕ ਦੋ ਹਜ਼ਾਰ ਦਸ 'ਚ ਮੇਰਾ ਬ੍ਰਦਰ ਮੇਰੇ ਬ੍ਰਦਰ ਦਾ, ਉਹ ਇੰਡੀਆ ਵਿੱਚ ਹੋਇਆ ਸੀ, ਤਾਂ ਇੱਕ ਦੋ ਹਜ਼ਾਰ ਅਠਾਰਾਂ 'ਚ ਜਿਹੜਾ ਮੇਰਾ ਵਿਆਹ ਸੀਗਾ ਤਾਂ ਉਹ ਹੋਇਆ ਸੀਗਾ ਇਟਲੀ ਵਿੱਚ। ਤਾਂ ਮੈਂ ਹੁਣ ਤੁਹਾਡੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਫੋਟੋਆਂ ਦਿਖਾਉਣਾ ਆ। ਇਹ ਫੋਟੋਆਂ ਮੇਰੇ ਮੰਮੀ ਦੀਆਂ ਆ। ਮੇਰੇ ਮੰਮੀ ਇਹ ਵਿਆਹ 'ਤੇ ਬਹੁਤ ਸੈਡ ਸੈਡ ਆ, ਯਾਨੀ ਕਿ ਮੂੰਹ 'ਤੇ ਪਤਾ ਲੱਗਦਾ ਬਈ ਖੁਸ਼ ਨਹੀਂ ਗੇ। ਤਾਂ ਖੁਸ਼ ਕਿਉਂ ਨਹੀਂ ਗੇ? ਕਿਉਂਕਿ ਜਿੱਦਾਂ ਆਪਣੇ ਕਲਚਰ ਵਿੱਚ ਚੱਲਦਾ ਹੀ ਆ, ਕੰਟਰੋਲ, ਮੂੰਹ ਵਿੰਗਾ, ਸਾਡੀ ਚੱਲਣੀ ਚਾਹੀਦੀ ਆ, ਇੱਦਾਂ ਨਹੀਂ ਗੱਲ ਸਹੀ, ਨਹੀਂ ਤਾਂ ਅਸੀਂ ਆਉਣਾ ਨਹੀਂ, ਫਲਾਨਾ ਧਮਕੜਾ ਜੋ ਹੁੰਦਾ ਹੀ ਆ। ਤਾਂ ਸਾਈਕੋਲੋਜੀ ਦੱਸਿਆ ਜਾਂਦਾ ਆ ਵੀ ਜਿੰਨੇ ਚਿਰ ਤੁਸੀਂ ਆਪਣੀ ਖੁਸ਼ੀ ਹਮੇਸ਼ਾ ਆਪਾਂ ਤੋਂ ਆਪਣੇ ਤੋਂ ਬਾਹਰ ਲੱਭੂਗੇ, ਹੋਰਾਂ ਇਨਸਾਨਾਂ ਵਿੱਚ ਲੱਭੂਗੇ, ਕੋਈ ਚੀਜ਼ਾਂ ਵਿੱਚ ਲੱਭੂਗੇ, ਤੁਹਾਨੂੰ ਖੁਸ਼ੀ ਸਿਰਫ ਟੈਂਪਰੇਰੀ ਮਿਲਣੀ ਆ। ਜਿੰਨੇ ਚਿਰ ਉਹ ਇਨਸਾਨ ਤੁਹਾਡੇ ਨਾਲ ਚੰਗਾ ਸਲੂਕ ਕਰਦੇ ਆ, ਤੁਸੀਂ ਖੁਸ਼ ਰਹਿ ਸਕਦੇ ਹੋ। ਜਦ ਉਹਨਾਂ ਨੇ ਮੂੰਹ ਬੋੜ ਬੋਲ ਮੋੜ ਦਿੱਤਾ ਜਾਂ ਤੁਹਾਡੇ ਨਾਲ ਬੁਰਾ ਬੋਲਣ ਲੱਗ ਪਏ ਜਾਂ ਤੁਹਾਡੇ ਨਾਲ ਬੋਲਣੋਂ ਹਟ ਗਏ, ਤੁਸੀਂ ਖੁਸ਼ ਰਹਿਣੋਂ ਵੀ ਹਟ ਜਾਣਾ। ਤਾਂ ਜੇ ਤੁਸੀਂ ਖੁਸ਼ੀ ਆਪਣੇ ਅੰਦਰ ਲੱਭੋਗੇ, ਤੁਸੀਂ ਹਮੇਸ਼ਾ ਲਈ ਖੁਸ਼ ਰਹਿ ਸਕਦੇ ਆ, ਥੋੜ੍ਹੇ ਨਾਲ ਵੀ, ਬਿਨਾਂ ਇਨਸਾਨਾਂ ਨਾਲ ਵੀ। ਤਾਂ ਇਹ ਫੋਟੋਆਂ ਦੱਸ ਰਹੀਆਂ ਵੀ ਕੀ ਹਾਲ ਸੀ ਮੰਮੀ ਦਾ, ਮੇਰੇ ਖਿਆਲ ਕੀ ਸਿਚੁਏਸ਼ਨ ਸੀ ਦਿਲ ਦਾ। ਤਾਂ ਉਦੋਂ ਬਾਅਦ 'ਚ ਤੁਹਾਨੂੰ ਹੁਣ ਮੈਂ ਦੂਜੀਆਂ ਫੋਟੋਆਂ ਦਿਖਾਉਣਾ ਜਿਹੜੀਆਂ ਦੋ ਹਜ਼ਾਰ ਅਠਾਰਾਂ ਸੀ। ਮੰਮੀ ਤੋਂ ਕਿਸੇ ਨੇ ਪੁੱਛਿਆ ਵੀ ਸੀ ਵੀ ਤੂੰ ਇੰਨੀ ਖੁਸ਼ ਕਿਉਂ ਸੀ ਦੂਜੇ ਵਿਆਹ 'ਤੇ, ਇੰਨੀ ਤੂੰ ਖੁਸ਼ ਨਹੀਂ ਸੀ? ਤਾਂ ਖੁਸ਼ ਤਾਂ ਸੀਗੇ ਕਿਉਂਕਿ ਸਾਰਿਆਂ ਨੇ ਇੰਜੋਏ ਕੀਤਾ, ਦੋਸਤ ਸੀਗੇ, ਥੋੜ੍ਹੇ ਜਿਹੇ ਰਿਸ਼ਤੇਦਾਰ ਤਾਂ ਨਹੀਂ ਆ ਸਕੇ ਕਿਉਂਕਿ ਇੰਡੀਆ ਰਹਿੰਦੇ ਸੀ। ਥੋੜ੍ਹੇ ਜਿਹੇ ਰਿਸ਼ਤੇਦਾਰ ਸਾਡੀ ਕਿਸਮਤ ਚੰਗੀ ਨਿਕਲੀ ਕਿ ਉਹਨਾਂ ਤੋਂ ਤਾਂ ਨਹੀਂ ਆ ਹੋਇਆ, ਬਿਜ਼ੀ ਸੀਗੇ, ਤਾਂ ਕਰਕੇ ਇੰਜੋਏ ਸਿਰਫ ਉਹਨਾਂ ਲੋਕਾਂ 'ਚ ਹੋਇਆ ਜਿਹੜੇ ਕੰਟਰੋਲ ਨਹੀਂ ਕਰਦੇ ਸੀ। ਦੋ ਧਰਮ ਸੀ, ਦੋ ਕਲਚਰ ਸੀਗੇ, ਤਾਂ ਸਾਰਿਆਂ ਨੇ ਫੁੱਲ ਇੰਜੋਏ ਕੀਤਾ। ਕਿਸੇ ਨੇ ਕਿਸੇ 'ਤੇ ਕੰਟਰੋਲ ਨਹੀਂ ਕੀਤਾ, ਕਿਸੇ ਨੇ ਕਿਸੇ ਨੂੰ ਸਟ੍ਰੈਸ ਨਹੀਂ ਦਿੱਤੀ, ਜੋ ਸੀਗਾ ਸਾਰਾ ਸਹੀ ਸੀਗਾ। ਤਾਂ ਇਹ ਜਿਹੜੇ ਇਨਸਾਨ ਕੰਟਰੋਲ ਕਰਦੇ ਆ, ਇਹ ਇਹਨਾਂ ਨੂੰ ਨਰਸੀਸਿਸਟ ਬੁਲਾਇਆ ਜਾਂਦਾ ਆ। ਬਾਈਬਲ ਆਪਾਂ ਸੋਚਦੇ ਹਾਂ ਬਈ ਜਿਹੜੇ ਆਪਾਂ ਨੂੰ ਇਨਸਾਨ ਪਿਆਰ ਕਰਦੇ ਜਾਂ ਆਪਣੇ ਨਜ਼ਦੀਕ ਆ, ਉਹ ਕਦੇ ਵੀ ਆਪਾਂ ਨੂੰ ਦੁੱਖ ਨਹੀਂ ਦੇ ਸਕਦੇ। ਪਰ ਨਰਸੀਸਿਸਟ ਆਪਣੇ ਭੈਣ ਭਰਾ ਹੋ ਸਕਦੇ ਆ, ਆਪਣੇ ਮੰਮੀ ਡੈਡੀ ਹੋ ਸਕਦੇ ਆ, ਇਹ ਸਾਰੇ ਜਾਣੇ ਜਾਣ ਕੇ ਹੋ ਸਕਦੇ ਆ ਨਰਸੀਸਿਸਟ, ਜਿਨ੍ਹਾਂ ਨੂੰ ਕੰਟਰੋਲ ਕਰਨਾ ਪਸੰਦ ਆ, ਜਿਨ੍ਹਾਂ ਨੂੰ ਸਿਰਫ ਆਪਣੀ ਹੀ ਗੱਲ ਪੁਗਾਉਣੀ ਪਸੰਦ ਆ। ਭਰਿਆ ਪਿਆ ਦੁਨੀਆ ਨਾ ਨਰਸੀਸਿਸਟ ਇਨਸਾਨਾਂ ਦਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਤਾਂ ਇਹ ਸੀਗੇ ਉਹ ਦੋ ਸਿਚੁਏਸ਼ਨ ਜਿਹਦੇ ਫੋਟੋਆਂ ਬੋਲ ਰਹੀਆਂ ਆ ਕਿੱਦਾਂ ਡਿਫਰੈਂਟ ਇੱਕੇ ਸਿਚੁਏਸ਼ਨ ਆ, ਪਰ ਕਿੱਦਾਂ ਡਿਫਰੈਂਟ ਡਿਫਰੈਂਟ ਸਿਚੁਏਸ਼ਨ 'ਚ ਆ। ਤਾਂ ਕਰਕੇ ਇਟਲੀ 'ਚ ਕਿਹਾ ਜਾਂਦਾ ਹੈ ਵੀ ਖੁਸ਼ੀ ਬਹੁਤ ਸਿੰਪਲ ਚੀਜ਼ ਆ, ਪਰ ਇਨਸਾਨ ਇਹ ਸਿੰਪਲ ਚੀਜ਼ਾਂ ਨੂੰ ਪਲਟ ਦਿੰਦਾ ਆ, ਤਾਂ ਉਹ ਬਾਅਦ 'ਚ ਕਦੀ ਵੀ ਖੁਸ਼ ਨਹੀਂ।